ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਤੇ ਚੋਰੀ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਖਿਲਾਫ ਕਾਂਗਰਸੀ ਆਗੂਆਂ ਨੇ ਡੀਐਸਪੀ ਕੁਲਵੰਤ ਸਿੰਘ ਨੂੰ ਦਿੱਤਾ ਮੰਗ ਪੱਤਰ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਮਾਜ ਸੇਵਕ ਕਾਂਗਰਸੀ ਆਗੂ ਸ਼ਾਲੂ ਗੁਪਤਾ ਅਤੇ ਸਮਾਜ ਸੇਵਕ ਕਾਂਗਰਸੀ ਆਗੂ ਸਤਿੰਦਰ ਸਿੰਘ ਦੱਸਿਆ ਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਬਿਲਕੁਲ ਫੇਲ ਹੋ ਚੁੱਕੀ ਹੈ। ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਬਣਨ ਤੇ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ, ਪਰ ਨਸ਼ਾ ਖਤਮ ਹੋਣ ਦੀ ਬਜਾਏ ਨਸ਼ਾ ਵੱਧ ਗਿਆ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਹਨ। ਦਿਨ ਦਿਹਾੜੇ ਗੈਂਗਸਟਰ ਲੋਕਾਂ ਨੂੰ ਧਮਕੀਆਂ ਦੇ ਰਹੇ ਹਨ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਅਤੇ ਨਸ਼ੇ, ਲੁੱਟ ਖੋਹ ਅਤੇ ਗੈਂਗਸਟਰਾਂ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਤੋਂ ਜਾਣੂ ਕਰਵਾਉਣ ਵਾਸਤੇ ਅਸੀਂ ਡੀਐਸਪੀ ਕੁਲਵੰਤ ਸਿੰਘ ਗੁਰਦਾਸਪੁਰ ਨੂੰ ਮੰਗ ਪੱਤਰ ਦੇ ਰਹੇ ਹਾਂ। ਉਹਨਾਂ ਦੱਸਿਆ ਕਿ ਇਹ ਮੰਗ ਪੱਤਰ ਹਲਕਾ ਕਾਦੀਆਂ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਧਾਰੀਵਾਲ ਤੋਂ ਸੀਨੀਅਰ ਕਾਂਗਰਸੀ ਆਗੂ ਸਰਦਾਰੀ ਲਾਲ, ਬਰਿੰਦਰ ਸਿੰਘ ਛੋਟੇਪੁਰ, ਵਰਜੀਤ ਸਿੰਘ ਲਾਲੀ ਅਤੇ ਹੋਰ ਧਾਰੀਵਾਲ ਤੋਂ ਸੀਨੀਅਰ ਕਾਂਗਰਸੀ ਆਗੂਆਂ ਦੀ ਰਹਿਨੁਮਾਈ ਹੇਠ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮੰਗ ਪੱਤਰ ਦੇਣ ਵੇਲੇ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਅਤੇ ਸੀਨੀਅਰ ਕਾਂਗਰਸੀ ਆਗੂ ਮੌਜੂਦ ਰਹੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੰਗ ਪੱਤਰ ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਜੀ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਨੇਤਾ ਵਿਰੋਧੀ ਧਿਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਰਿੰਦਰ ਸਿੰਘ ਛੋਟੇਪੁਰ ਤੇ ਵਜੀਰ ਸਿੰਘ ਲਾਲੀ ਦੀ ਮੌਜੂਦਗੀ ਵਿੱਚ ਦਿੱਤਾ ਗਿਆ ਆ। ਪੰਜਾਬ ਦੇ ਵਿੱਚ ਜਿਹੜੀ ਨਸ਼ਾ ਤੇ ਲੁੱਟਾਂ ਖੋਹਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਵਾ, ਉਹਨੂੰ ਗੈਂਗਸਟਰਾਂ ਦਾ ਰਾਜ ਆ, ਕੋਈ ਵੀ ਆਪਣੇ ਆਪ ਨੂੰ ਮਹਿਫੂਜ਼ ਨਹੀਂ ਅੱਜ ਦੀ ਤਰੀਕ ਦੱਸ ਰਿਹਾ। ਦਿਨੋਂ ਦਿਨ ਲੋਕ ਜਿਹੜੇ ਆ ਉਹ ਪੰਜਾਬ ਛੱਡ ਛੱਡ ਕੇ ਬਾਹਰ ਜਾ ਰਹੇ ਨੇ। 24 ਘੰਟੇ ਗੈਂਗਸਟਰਾਂ ਦੇ ਜਿਹੜੇ ਫੋਨ ਆ ਉਹ ਆਏ ਦਿਨ ਆਏ ਰਹਿੰਦੇ ਨੇ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਆ। ਇਸ ਕਰਕੇ ਅਸੀਂ ਇੱਕ ਮੰਗ ਪੱਤਰ ਜਿਹੜਾ ਵਾ ਡੀਐਸਪੀ ਕੁਲਵੰਤ ਸਿੰਘ ਜੀ ਹੋਰਾਂ ਨੂੰ ਦਿੱਤਾ ਆ ਕਿ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਇਹਨੂੰ ਸਹੀ ਕੀਤਾ ਜਾਵੇ। ਆਏ ਦਿਨ ਜਿਹੜੀ ਚੋਰੀ ਦੀਆਂ ਤੇ ਨਸ਼ੇ ਦੀਆਂ ਜਿਹੜੀ ਘਟਨਾਵਾਂ ਵਾ ਉਹ ਆਏ ਦਿਨ ਹੋ ਰਹੀਆਂ ਵਾ। ਲੋਕ ਸੜਕਾਂ ਤੇ ਜਾਂਦੇ ਵੀ ਮਹਿਫੂਜ਼ ਨਹੀਂ ਹੈਗੇ। ਚੋਰ ਜਿਹੜੇ ਨੇ ਉਹ ਸੜਕ ਤੇ ਜਾਂਦਿਆਂ ਵੀ ਲੁੱਟ ਖੋਹ ਕਰ ਲੈਂਦੇ ਨੇ। ਕਈ ਵਾਰ ਲੋਕਾਂ ਦੀ ਸੜਕਾਂ ਦੇ ਵਿੱਚ ਸਿਰ ਵੱਜਣ ਕਰਕੇ ਮੌਤਾਂ ਵੀ ਹੋ ਚੁੱਕੀਆਂ ਵਾ ਤੇ ਇਸ ਕਰਕੇ ਬਹੁਤ ਮਾੜੇ ਹਾਲਾਤ ਨੇ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਐਸਐਸਪੀ ਸਾਹਿਬ ਅਗਾੜੀ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੇ ਨਸ਼ੇ ਆ, ਇਹਨਾਂ ਨਸ਼ੇ ਦੇ ਸੁਦਾਗਰ ਨੇ, ਇਹਨਾਂ ਨੂੰ ਜਿਹੜੇ ਆ ਉਹ ਵੱਧ ਤੋਂ ਵੱਧ ਇਹਨਾਂ ਤੇ ਸਖਤੀ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ।
ਜੀ ਮੰਗ ਪੱਤਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਸਾਡੀ ਸਾਰਿਆਂ ਦੀ ਡਿਊਟੀ ਲਾਈ, ਆਪਣੇ ਕਾਂਗਰਸੀ ਵਰਕਰ ਸਾਰੇ ਸੱਦੇ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਮਾਣ ਸਾਨੂੰ ਬਖਸ਼ਿਆ ਕਿ ਸਾਨੂੰ ਆਪਣੇ ਆਪਣੇ ਮੁੱਦੇ ਉਹਨਾਂ ਨੇ ਦਿੱਤੇ ਕਿ ਜਾਓ, ਜਾ ਕੇ ਘਿਰਾਓ ਕਰੋ ਤੇ ਮੁੱਦੇ ਉਹਨਾਂ ਦੇ ਅੱਗੇ ਪ੍ਰਗਟ ਕਰੋ। ਤੇ ਮੁੱਦੇ ਕੀ ਹੈ ਜੀ? ਅੱਜ ਕੱਲ੍ਹ ਚੋਰੀਆਂ ਚਕਾਰੀਆਂ ਬੜੀਆਂ, ਕੋਈ ਸੜਕ ਤੇ ਅੱਜ ਕੱਲ੍ਹ ਸੋਨਾ ਨਹੀਂ ਆਪਣਾ ਪਾ ਸਕਦਾ। ਵੇਖੋ ਕਿੱਦਾਂ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਅੱਜ ਕਿ ਚੋਰ ਸ਼ਰੇਆਮ ਚੋਰੀਆਂ ਕਰਦੇ ਵੇ, ਘਰਾਂ 'ਚ ਲੁੱਟਾਂ ਖੋਹਾਂ ਹੋਣ ਡੀਆਂ ਤੇ ਸ਼ਰੇਆਮ ਲੋਕਾਂ ਨੂੰ ਚੋਰੀ ਕਰਦੇ ਮਾਰ ਕੇ ਵੀ ਜਾਂਦੇ ਆ। ਤੇ ਇੰਨਾ ਕਾਨੂੰਨ, ਮਤਲਬ ਕਿ ਇੰਨਾ ਕਾਨੂੰਨ ਭੰਗ ਹੋ ਚੁੱਕਿਆ ਕਿ ਇਹਦੀ ਕੋਈ ਹੱਦ ਨਹੀਂ ਹੈਗੀ। ਤੇ ਅੱਜ ਇੱਕ ਦੂਸਰਾ ਨਸ਼ਾ ਬੜਾ ਵੱਧ ਗਿਆ। ਜਦੋਂ ਨਸ਼ਾ ਜ਼ਿਆਦਾ ਵਧੇਗਾ ਤੇ ਨੈਚੁਰਲੀ ਗੱਲ ਹੈ, ਚੋਰੀਆਂ ਚਕਾਰੀਆਂ, ਕਤਲ, ਇਹ ਮਾਰ ਕੁਟਾਈਆਂ ਸਭ ਕੁਝ ਚੱਲੇਗਾ। ਤੇ ਬਾਜਵਾ ਸਾਹਿਬ ਨੇ ਅੱਜ ਸਾਡੀ ਸਾਰਿਆਂ ਦੀ ਡਿਊਟੀ ਲਾਈ ਹੈ ਕਿ ਜਾਓ, ਜਾ ਕੇ ਤੇ ਮੁੱਦੇ ਰੱਖੋ। ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਵਿਰੋਧੀ ਧਿਰ ਦੇ ਨੇਤਾ, ਬਹੁਤ ਮਹਾਨ ਨੇਤਾ ਵਾ। ਉਹ ਸਾਡੇ ਕਾਦੀਆਂ ਦਾ ਬੱਬਰ ਸ਼ੇਰ ਆ। ਉਹ ਏਦਾਂ ਦਾ ਸ਼ੇਰ ਆ ਕਿ ਉਹਦੀ ਦਿਹਾੜ ਦੇ ਨਾਲ ਵੇਖੋ ਕਿੱਡੇ ਕਿੱਡੇ ਤਗੜੇ ਮੁੱਦੇ ਵੀ ਜਿਹੜੇ ਸੋਲਵ ਹੋਇਆ ਕਰਨਗੇ। ਅਸੀਂ ਸਾਰੇ ਜਿੰਨੇ ਵੀ ਇਕੱਠੇ ਹੋਏ ਆ, ਵਜੀਰ ਸਿੰਘ ਲਾਲੀ ਛੋਟੇਪੁਰ, ਨੀਨੂ ਹੁਣੀ, ਸਾਬੀ ਜੀ, ਸਿੰਦਰ ਜੀ, ਜਿੰਨੇ ਵੀ ਆਪਾਂ ਸਾਰਿਆਂ ਨੇ ਮੁੱਦਾ ਚੁੱਕਿਆ, ਇਹਨੂੰ ਕੰਪਲੀਟ ਕਰਕੇ ਛੱਡਣਾ ਵਾ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।